ਤਾਂ ਮਾਈ ਭਾਗੋ ਸ਼ਸਤਰ ਵੀ ਬਹੁਤ ਵੱਡੇ ਵੱਡੇ ਚਲਾਉਂਦੇ ਸੀ। ਉਹਨਾਂ ਦੇ ਮੋਢੇ ਤਕਰੀਬਨ ਰੱਖ ਕੇ 50 ਕਿੱਲੋ ਦੀ ਜਿਹੜੀ ਆ ਉਹ ਇੱਕ ਗਨ ਚਲਾਉਂਦੇ ਸੀਗੇ। ਤੁਹਾਨੂੰ ਸ਼ਸਤਰਾਂ ਦੇ ਅੱਜ ਦਰਸ਼ਨ ਕਰਾਵਾਂਗੇ ਕਿ ਸ਼ਸਤਰ ਜਿਹੜੇ ਆ ਉਹ ਕਿੰਨੇ ਪੁਰਾਤਨ ਨੇ, ਕਿੰਨੇ ਭਾਰੇ ਭਾਰੇ ਸ਼ਸਤਰ ਉਸ ਵੇਲੇ ਦੀਆਂ ਸਾਡੀਆਂ ਜਿਹੜੀਆਂ ਮਾਤਾ ਸੀਗੇ ਉਹਨਾਂ ਨੇ ਜਿਹੜੇ ਚਲਾਏ ਸੀ।
ਇਹ ਸ਼ਸਤਰ ਨੇ, ਤੋੜੇਦਾਰ ਬੰਦੂਕਾਂ ਕਹਿੰਦੇ ਸ਼ਸਤਰਾਂ ਨੂੰ। ਤੋੜੇਦਾਰ ਮਤਲਬ ਇਹਦੇ ਅੰਦਰ ਬਾਰੂਦ ਠੋਕ ਠੋਕ ਕੇ ਭਰ ਕੇ ਫਿਰ ਫਾਇਰ ਹੁੰਦੇ ਸੀ। 12.5 ਫੁੱਟ ਲੰਬੀ ਹੈ, 50 ਕਿਲੋ ਦੀ। ਇਹ ਮਾਤਾ ਜੀ ਆਪ ਚਲਾਉਂਦੇ ਸੀ ਮੋਢੇ ਤੇ ਰੱਖ ਕੇ। ਮਾਤਾ ਜੀ ਦਾ ਕੱਦ 6.5 ਫੁੱਟ ਸੀ। ਪੰਜਾਬ ਦੀ ਸ਼ੇਰਨੀ ਹੋਈ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਉੱਚਾ ਕੀਤਾ ਜੀ। ਸ਼ਸਤਰਾਂ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਨਹੀਂ ਲੱਗਦਾ, ਸ਼ਸਤਰਾਂ ਨੂੰ ਤਿਲਕ ਦਿੱਤਾ ਜਾਂਦਾ, ਚੌਟੰਗਾ ਝਟਕਾਇਆ ਜਾਂਦਾ ਹੈ ਜੀ। ਜਦੋਂ ਇਹ ਬਾਣੀ ਦੇ ਪਾਠ ਦੀ ਆਰੰਭਤਾ ਹੁੰਦੀ ਹੈ, ਬਾਣੀ ਦਾ ਸਮਾਪਤੀ ਤੋਂ ਬਾਅਦ ਇੱਥੇ ਤਿਲਕ ਦਿੱਤੇ ਜਾਂਦੇ ਸ਼ਸਤਰਾਂ ਨੂੰ ਜੀ। ਚੌਟੰਗਾ ਝਟਕਾਉਣ ਤੋਂ ਬਾਅਦ ਸ਼ਸਤਰਾਂ ਨੂੰ ਸ਼ਾਂਤ ਕਰਨ ਵਾਸਤੇ, ਜਿਸ ਤਰ੍ਹਾਂ ਆਪਸ ਦੇ ਵਿੱਚ ਸਿੰਘਾਂ ਦੇ ਸ਼ਸਤਰ ਨਾ ਚਲੇ ਤਾਂ ਤਿਲਕ ਦਿੱਤਾ ਜਾਂਦਾ ਜਦੋਂ ਇਹ ਬਾਣੀ ਦਾ ਪਾਠ ਦੇ ਸਮਾਪਤੀ ਤੋਂ ਬਾਅਦ। ਇਹ ਖਾਲਸੇ ਪੰਥ ਦੇ ਪੀਰ ਹੈ। ਮਹਾਰਾਜ ਨੇ ਕਿਹਾ, ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਖਾਲਸੇ ਪੰਥ ਦੇ ਸ਼ਸਤਰ ਪੀਰ ਹੈ ਔਰ ਗ੍ਰੰਥ ਸਾਹਿਬ ਗੁਰੂ ਹੈ। ਜਿਹੜਾ ਚੰਦਨ ਦਾ ਤਿਲਕ ਲਾਉਂਦੇ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਵਿੱਚ, ਪਹਿਲਾਂ ਸ਼ਸਤਰਾਂ ਨੂੰ, ਗ੍ਰੰਥਾਂ ਨੂੰ ਭੋਗ ਲੱਗਦੇ ਹਨ, ਬਾਅਦ ਵਿੱਚ ਪੰਥ ਨੂੰ ਵਰਤਾਇਆ ਜਾਂਦਾ ਹੈ। ਬਚਨ ਹੋਏ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਥੜਾ ਸਾਹਿਬ ਸਾਹਮਣੇ ਆਪ ਦਰਸ਼ਨ ਦੀਦਾਰੇ ਕਰ ਰਹੇ ਹੋ। ਇੱਥੇ ਮਾਤਾ ਜੀ ਨੇ ਬੈਠ ਕੇ ਤਪ ਕੀਤਾ 6 ਸਾਲ 6 ਮਹੀਨੇ 6 ਘੜੀਆਂ। 350 ਸਾਲ ਪੁਰਾਤਨ ਸਰੂਪ ਨੇ ਮਹਾਰਾਜ ਜੀ ਦੇ, ਮੋਰ ਦੇ ਖੰਭ ਦੇ ਨਾਲ। ਮਹਾਰਾਜ ਜੀ ਦੇ ਬਚਨ ਹਨ, ਮੇਰੇ ਬਾਅਦ ਕਿਸੇ ਬੰਦੇ ਨੂੰ ਗੁਰੂ ਨਹੀਂ ਮੰਨਣਾ।
ਹਜ਼ੂਰ ਸਾਹਿਬ ਤੱਕ ਸੀਗੇ ਤੇ ਹਜ਼ੂਰ ਸਾਹਿਬ ਦੇ ਵਿੱਚ ਉਹਨਾਂ ਦਾ ਜਿਹੜਾ ਹੈ ਅਸਥਾਨ ਵੀ ਮੌਜੂਦ ਆ। ਪੰਜਾਬ ਦੇ ਝਬਾਲ ਦੇ ਇਲਾਕੇ ਦੀ ਜਿਹੜੀ ਆ ਜੰਮਪਲ ਸੀ ਮਾਈ ਭਾਗੋ, ਤੇ ਜਿਹਨੇ ਤੁਰਕਾਂ ਦੇ, ਮੁਗਲਾਂ ਦੇ ਜਿਹੜੇ ਆ ਉਹ ਛੱਕੇ ਛੁਡਾ ਦਿੱਤੇ ਸੀਗੇ। ਜਦੋਂ ਅਨੰਦਪੁਰ ਸਾਹਿਬ ਦੇ ਉੱਤੇ ਮੁਗਲ ਤੇ ਪੰਡਤਾਂ ਦੀਆਂ ਫੌਜਾਂ ਜਿਹੜੀਆਂ ਆ, ਪਹਾੜੀ ਰਾਜਿਆਂ ਦੀਆਂ ਫੌਜਾਂ ਜਿਹੜੀਆਂ ਉਹ ਚੜ੍ਹ ਕੇ ਆਉਂਦੀਆਂ ਨੇ, ਤਾਂ ਉਹਨਾਂ ਫੌਜਾਂ ਦੇ ਕਰਕੇ ਜਿਹੜੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਸਿੰਘ ਜਿਹੜੇ ਆ ਉਹ ਬੇਦਾਵਾ ਲਿਖ ਕੇ ਚਲੇ ਜਾਂਦੇ ਨੇ। ਤੇ ਬੇਦਾਵਾ ਲਿਖਣ ਦੇ ਬਾਅਦ ਜਦੋਂ ਮੁਕਤਸਰ ਸਾਹਿਬ ਦੇ ਕੋਲ ਪਹੁੰਚਦੇ ਨੇ ਤਾਂ ਉੱਥੇ ਮਾਈ ਭਾਗੋ ਜਿਹੜੀ ਉਹਨਾਂ ਨੂੰ ਲਾਹਨਤ ਪਾਉਂਦੀ ਆ, ਉਹਨਾਂ ਨੂੰ ਕਹਿੰਦੀ, ਤੁਸੀਂ ਗੁਰੂ ਦਾ ਸਾਥ ਛੱਡਿਆ ਹੈ, ਚੂੜੀਆਂ ਪਾ ਲਓ, ਅਸੀਂ ਖੁਦ ਸ਼ਸਤਰ ਚੱਕਾਂਗੇ। ਤਾਂ ਉਹ ਜਿਹੜੇ ਸਿੰਘ ਆ ਫਿਰ ਦੁਬਾਰਾ ਮਹਾਰਾਜ ਕੋਲ ਜਾ ਕੇ ਆਪਣਾ ਬੇਦਾਵਾ ਜਿਹੜਾ ਪੜਵਾਉਂਦੇ ਨੇ ਤੇ ਬਾਅਦ ਵਿੱਚ ਜੰਗ ਦੇ ਵਿੱਚ ਸ਼ਹੀਦ ਹੁੰਦੇ ਨੇ ਤੇ ਉਹਨਾਂ ਨੂੰ 40 ਮੁਕਤਿਆਂ ਦਾ ਜਿਹੜਾ ਨਾਂ ਦਿੱਤਾ ਜਾਂਦਾ। ਤੇ ਉਸ ਦੇ ਬਾਅਦ ਲਗਾਤਾਰ ਮਾਈ ਭਾਗੋ ਜਿਹੜੀ ਆ ਉਹ ਗੁਰੂ ਸਾਹਿਬਾਨ ਦੇ ਨਾਲ ਰਹਿੰਦੇ ਆ ਤੇ ਹਜ਼ੂਰ ਸਾਹਿਬ ਤੱਕ ਉਹਨਾਂ ਨਾਲ ਇੱਥੇ ਆਉਂਦੇ ਨੇ ਤੇ ਤੁਰਕਾਂ ਦੇ ਨਾਲ, ਮੁਗਲਾਂ ਦੇ ਨਾਲ ਕਾਫੀ ਸਾਰੀਆਂ ਜੰਗਾਂ ਲੜਦੇ ਨੇ। ਤੇ ਜਿਨ੍ਹਾਂ ਦਾ ਨਾਂ ਸੁਣਦੇ ਜਿਹੜੇ ਆ ਦੁਸ਼ਮਣਾਂ ਦੇ ਜਿਹੜੇ ਆ ਥਰ ਥਰ ਦੁਸ਼ਮਣ ਜਿਹੜੇ ਆ ਕੰਬਣ ਲੱਗ ਜਾਂਦੇ ਸੀਗੇ, ਹਥਿਆਰ ਉਹਨਾਂ ਦੇ ਆਪ ਆਪਣੇ ਆਪ ਹੱਥੋਂ ਛੁੱਟ ਜਾਂਦੇ ਸੀਗੇ। ਗੱਲ ਕਰ ਲਈਏ ਤਾਂ ਮਾਈ ਭਾਗੋ ਸ਼ਸਤਰ ਵੀ ਬਹੁਤ ਵੱਡੇ ਵੱਡੇ ਚਲਾਉਂਦੇ ਸੀ। ਉਹਨਾਂ ਦੇ ਮੋਢੇ ਤਕਰੀਬਨ ਰੱਖ ਕੇ 50 ਕਿੱਲੋ ਦੀ ਜਿਹੜੀ ਆ ਉਹ ਇੱਕ ਗਨ ਚਲਾਉਂਦੇ ਸੀਗੇ। ਤੇ ਅੱਜ ਅਸੀਂ ਜਿਸ ਤਰ੍ਹਾਂ ਤਖਤ ਹਜ਼ੂਰ ਸਾਹਿਬ ਦੇ ਵਿੱਚ ਪਹੁੰਚੇ ਹੋਏ ਆ ਤਾਂ ਉਹਨਾਂ ਦਾ ਇੱਥੇ ਸਥਾਨ ਜਿਹੜਾ ਬਣਿਆ ਵਾ, ਅਸਥਾਨ ਬੁੰਗਾ ਮਾਈ ਭਾਗੋ ਜੀ, ਤੇ ਇੱਥੇ ਨਾਲ ਹੀ ਜਿਹੜੇ ਦੋ ਅੰਗੀਠਾ ਸਾਹਿਬ ਬਣੇ ਹੋਏ ਨੇ, ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਜਿਹੜੇ ਪੰਜਾਂ ਪਿਆਰਿਆਂ ਦੇ ਵਿੱਚੋਂ ਹੋਏ ਨੇ। ਤਾਂ ਆਪਾਂ ਅੰਦਰ ਸਿੰਘ ਸਾਹਿਬਾਨਾਂ ਕੋਲ ਜਾਵਾਂਗੇ, ਤੁਹਾਨੂੰ ਸ਼ਸਤਰਾਂ ਦੇ ਅੱਜ ਦਰਸ਼ਨ ਕਰਾਵਾਂਗੇ ਕਿ ਸ਼ਸਤਰ ਜਿਹੜੇ ਆ ਉਹ ਕਿੰਨੇ ਪੁਰਾਤਨ ਨੇ, ਕਿੰਨੇ ਭਾਰੇ ਭਾਰੇ ਸ਼ਸਤਰ ਉਸ ਵੇਲੇ ਦੀਆਂ ਸਾਡੀਆਂ ਜਿਹੜੀਆਂ ਮਾਤਾ ਸੀਗੇ ਉਹਨਾਂ ਨੇ ਜਿਹੜੇ ਚਲਾਏ ਸੀ ਮਾਈ ਭਾਗੋ ਜੀ ਹੋਣੀ। ਤਾਂ ਇੱਥੇ ਤਸਵੀਰਾਂ ਤੁਹਾਨੂੰ ਜਿਹੜੀਆਂ ਅੰਦਰ ਦੀਆਂ ਉਹ ਦਿਖਾ ਰਹੇ ਹੈਗੇ ਆ। ਤਾਂ ਇੱਕ ਵਾਰੀ ਮੈਂ ਸ਼ਸਤਰਾਂ ਉੱਤੇ ਜਿਹੜਾ ਆ ਉਹ ਨਿਗਾਹ ਤੁਹਾਨੂੰ ਮਰਵਾ ਦਿੰਦਾ ਹੈ ਕਿ ਸ਼ਸਤਰ ਜਿਹੜੇ ਆ ਉਹ ਕਿਹੜੇ ਕਿਹੜੇ ਹੈਗੇ ਆ। ਜਿਸ ਤਰ੍ਹਾਂ ਇਹ ਬਹੁਤ ਹੀ ਭਾਰੇ ਜਿਹੜੀਆਂ ਬੰਦੂਕਾਂ ਹੈਗੀਆਂ, ਜਿਹੜੀਆਂ ਆਮ ਅੱਜ ਕੱਲ੍ਹ ਤਾਂ ਆਪਾਂ ਇਹਨਾਂ ਨੂੰ ਹਿਲਾ ਵੀ ਨਹੀਂ ਸਕਦੇ, ਉਸ ਵੇਲੇ ਮਾਈ ਭਾਗੋ ਨੇ ਬੰਦੂਕ ਜਿਹੜੀ ਆ ਹਮੇਸ਼ਾ ਮੋਢੇ ਤੇ ਪਾ ਕੇ ਰੱਖਦੀ ਹੁੰਦੀ ਸੀਗੀ। ਦੁਸ਼ਮਣ ਜਿਹੜੇ ਜਿਸ ਨੂੰ ਦੇਖ ਕੇ ਥਰ ਥਰ ਕੰਬਦੇ ਸੀ। ਸਾਡੇ ਨਾਲ ਸਿੰਘ ਸਾਹਿਬਾਨ ਸਰਦਾਰ ਭਾਈ ਗੁਰਮੀਤ ਸਿੰਘ ਜੀ ਜਿਹੜੇ ਮੌਜੂਦ ਨੇ, ਇਹਨਾਂ ਨਾਲ ਜਾਣਕਾਰੀ ਇਹਨਾਂ ਕੋਲ ਲਵਾਂਗੇ, ਸਾਰੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਸਾਨੂੰ ਇਹ ਸ਼ਸਤਰਾਂ ਬਾਰੇ ਦੱਸੋ, ਇਹ ਸ਼ਸਤਰਾਂ ਦਾ ਨਾਮ ਕੀ ਹੈ ਜੀ?
ਸ਼ਾਸਤਰ ਸਾਧ ਸੰਗਤ ਜੀਓ, ਇਹ ਸ਼ਸਤਰ ਨੇ ਤੋੜੇਦਾਰ ਬੰਦੂਕਾਂ ਕਹਿੰਦੇ ਸ਼ਸਤਰਾਂ ਨੂੰ। ਤੋੜੇਦਾਰ ਮਤਲਬ ਇਹਦੇ ਅੰਦਰ ਬਰੂਦ ਠੋਕ ਠੋਕ ਕੇ ਭਰ ਕੇ ਫਿਰ ਫਾਇਰ ਹੁੰਦੇ ਸੀ। ਤੋੜੇਦਾਰ ਬੰਦੂਕਾਂ ਕਹਿੰਦੇ ਨੇ। 12.5 ਫੁੱਟ ਲੰਬੀ ਹੈ, 50 ਕਿਲੋ ਦੀ। ਇਹ ਮਾਤਾ ਜੀ ਆਪ ਚਲਾਉਂਦੇ ਸੀ ਮੋਢੇ ਤੇ ਰੱਖ ਕੇ। ਮਾਤਾ ਜੀ ਦਾ ਕੱਦ 6.5 ਫੁੱਟ ਸੀ। ਪੰਜਾਬ ਦੀ ਸ਼ੇਰਨੀ ਹੋਈ ਹੈ, ਜਿਨ੍ਹਾਂ ਨੇ ਪੰਜਾਬ ਦਾ ਨਾਮ ਉੱਚਾ ਕੀਤਾ ਜੀ। ਇਹ ਉਹ ਸੱਚੀ ਸ਼ੇਰਨੀ ਨਾਰੀ ਤਉ ਦਾ ਮਾਣ, ਜਿਸ ਨੇ ਮਾਝੇ ਦੇਸ਼ ਦੀ ਰੱਖ ਵਿਖਾਈ ਸ਼ਾਨ। ਇਹ ਸਾਰੇ ਸ਼ਸਤਰ ਉਸ ਟਾਈਮ ਦੇ ਜਿਹੜੇ ਮੁਕਤਸਰ ਦੇ ਜੰਗ ਵਿੱਚ ਯੂਜ਼ ਹੋਏ ਨੇ, ਚਲੇ ਹੋਏ ਨੇ ਸ਼ਸਤਰ ਨੇ, ਸਾਰੇ ਸਿੰਘਾਂ ਦੇ ਸ਼ਸਤਰ ਨੇ, ਨਾਲ ਮਾਤਾ ਭਾਗੋ ਜੀ ਦੇ ਪੁਰਾਤਨ ਤੋੜੇਦਾਰ ਬੰਦੂਕਾਂ ਨੇ। ਸ਼ੀਸ਼ੇ ਦੇ ਅੰਦਰ ਸਾਹਮਣੇ ਮਾਤਾ ਜੀ ਦੀ ਤੋਪ ਹੈ 1.5 ਕੁਇੰਟਲ ਦੀ, ਤਾਂਬੇ ਦੇ ਬਣੀ ਉਸ ਟਾਈਮ ਦੀ, ਜਿਨ੍ਹਾਂ ਸ਼ਸਤਰਾਂ ਨਾਲ ਮੁਕਤਸਰ ਵਾਲਾ ਜੰਗ ਫਤਿਹ ਕੀਤਾ, ਮੁਗਲਾਂ ਦਾ, ਤੁਰਕਾਂ ਦਾ, ਦੁਸ਼ਟਾਂ ਦਾ ਨਾਸ਼ ਕੀਤਾ। ਇਹ ਸਾਰੇ ਸ਼ਸਤਰ 300 ਸਾਲ ਪੁਰਾਣੇ ਸ਼ਸਤਰ ਨੇ, ਮਹਾਰਾਜ ਜੀ ਦੇ, ਮਾਤਾ ਭਾਗੋ ਜੀ ਦੇ ਸ਼ਸਤਰ ਨੇ। ਦਰਸ਼ਨ ਦੀਦਾਰੇ ਕਰੋ, ਖੁਸ਼ੀਆਂ ਪ੍ਰਾਪਤ ਕਰੋ ਜੀ।
ਜੀ, ਸੋ ਸ਼ਸਤਰਾਂ ਦੇ ਦਰਸ਼ਨ ਜਿਹੜੇ ਕਰਵਾ ਰਹੇ। ਬਾਬਾ ਜੀ, ਜਿਸ ਤਰ੍ਹਾਂ ਉਹਦੇ ਵਿੱਚ ਬਰੂਦ ਭਰਿਆ ਜਾਂਦਾ ਤਾਂ ਇੱਕ ਵਾਰ ਬਰੂਦ ਭਰ ਕੇ ਕਿੰਨੀ ਵਾਰ ਜਿਹੜੀ ਆ ਫਾਇਰ ਹੋ ਜਾਂਦਾ ਸੀ ਬੰਦੂਕ 'ਚੋਂ ਜੀ?
ਉਹ ਚਲਾਉਣ ਦੇ ਉੱਪਰ ਜੀ, ਜਿੰਨੀ ਵਾਰੀ ਆਪਾਂ ਉਹਦੇ ਬਰੂਦ ਭਰੋਗੇ, ਉਹਦੇ ਚਲਾਉਣ ਦੇ ਉੱਪਰ ਡਿਪੈਂਡ ਕਰਦਾ ਸੀ। ਹਾਂ, ਸਾਰੇ ਸ਼ਸਤਰ 300 ਸਾਲ ਪੁਰਾਣੇ ਸ਼ਸਤਰ। ਜਦ ਥੜਾ ਸਾਹਿਬ ਸਾਹਮਣੇ ਆਪ ਦਰਸ਼ਨ ਦੀਦਾਰੇ ਕਰ ਰਹੇ ਹੋ। ਇੱਥੇ ਮਾਤਾ ਜੀ ਨੇ ਬੈਠ ਕੇ ਤਪ ਕੀਤਾ 6 ਸਾਲ 6 ਮਹੀਨੇ 6 ਘੜੀਆਂ। ਦਸਵੇਂ ਪਾਤਸ਼ਾਹ ਜੀ ਦੇ ਨਾਲ ਆਏ ਸ਼੍ਰੀ ਮੁਕਤਸਰ ਤੋਂ ਜੰਗ ਤੋਂ ਬਾਅਦ ਜ਼ਖਮੀ ਤੇ ਫੱਤੜ ਹੋ ਕੇ ਬਚੇ ਰਹੇ। 500 ਸਿੰਘ, 500 ਪਠਾਨ, ਬਹਾਦਰ ਸ਼ਾਹ ਬਾਦਸ਼ਾਹ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਨਾਲ ਮਾਤਾ ਭਾਗੋ ਜੀ ਆਏ। ਇੱਥੇ ਤਪ ਕਰਨ ਤੋਂ ਬਾਅਦ ਮਾਤਾ ਜੀ ਕਰਨਾਟਕ ਸਟੇਟ ਦੇ ਵਿੱਚ ਗਏ, ਜਨਵਾੜਾ ਪਿੰਡ। ਉੱਥੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਉੱਥੇ ਦੋ ਰਾਜੇ ਰਹਿੰਦੇ ਸਨ, ਬਾਲਾ ਰਾਓ, ਰੁਸਤਮ ਰਾਓ। ਉਹਨਾਂ ਦੇ ਘਰ ਦੀ ਮਾਤਾ ਜੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਉਹਨਾਂ ਦੇ ਘਰੇ ਮਾਤਾ ਜੀ ਫਿਰ ਪੂਰੇ ਹੋ ਗਏ।
ਕਰਨਾਟਕ ਸਟੇਟ ਦੇ ਮਾਤਾ ਜੀ ਦਾ ਅੰਗੀਠਾ ਬਣਿਆ। ਇਹ ਤਪਸ ਸਥਾਨ ਹੈ, ਮੈਡੀਟੇਸ਼ਨ ਪਲੇਸ ਹੈ ਮਾਤਾ ਜੀ ਕੇ। ਅੰਦਰ ਆਪ ਜੀ 300 ਸਾਲ ਪੁਰਾਤਨ ਸਰੂਪ ਨੇ ਮਹਾਰਾਜ ਜੀ ਦੇ, ਆਦਿ ਗੁਰੂ ਗ੍ਰੰਥ ਸਾਹਿਬ ਜੀ, ਦਸਮ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਸਰਬਲੋਕ ਗੁਰੂ ਗ੍ਰੰਥ ਸਾਹਿਬ, 350 ਸਾਲ ਪੁਰਾਤਨ ਸਰੂਪ ਨੇ ਮਹਾਰਾਜ ਜੀ ਦੇ। ਮੋਰ ਦੇ ਖੰਭ ਦੇ ਨਾਲ ਮਹਾਰਾਜ ਜੀ ਦੇ ਬਚਨ ਹਨ, ਮੇਰੇ ਬਾਅਦ ਕਿਸੇ ਬੰਦੇ ਨੂੰ ਗੁਰੂ ਨਹੀਂ ਮੰਨਣਾ। ਦੀਪਮਾਲਾ ਦੇ ਬਾਅਦ ਪੰਚਮੀ ਵਾਲੇ ਦਿਨ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ 5 ਪੈਸੇ, ਨਾਰੀਅਲ, ਬਤਾਸੇ ਅਤੇ ਚੰਦਨ ਦਾ ਤਿਲਕ ਲਾਇਆ ਗਿਆ। ਇਹ ਮਰਿਆਦਾ ਤਖਤ ਸਾਹਿਬ ਦੇ ਵਿੱਚ ਅਜੇ ਵੀ ਚੱਲਦੇ ਆ ਰਹੀ ਹੈ, ਜਿਹੜਾ ਚੰਦਨ ਦਾ ਤਿਲਕ ਲਾਉਂਦੇ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਵਿੱਚ। ਪਹਿਲਾਂ ਸ਼ਸਤਰਾਂ ਨੂੰ, ਗ੍ਰੰਥਾਂ ਨੂੰ ਭੋਗ ਲੱਗਦੇ ਹਨ, ਬਾਅਦ ਵਿੱਚ ਪੰਥ ਨੂੰ ਵਰਤਾਇਆ ਜਾਂਦਾ ਹੈ। ਬਚਨ ਹੋਏ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਇਸ ਤਰ੍ਹਾਂ ਦਾ ਵਰ ਦਿੰਦੇ ਹੋਏ ਮਹਾਰਾਜ ਸਣੇ ਘੋਣੇ ਬਾਜ਼ ਦੇ ਨਾਲ ਅਲੋਪ ਹੋ ਗਏ।
ਜੀ, ਜਿਸ ਤਰ੍ਹਾਂ ਇਹ ਆਪਣੇ ਸ਼ਸਤਰ ਹੈ, ਸ਼ਸਤਰਾਂ ਨੂੰ ਅੰਦਰੋਂ ਇਹਨਾਂ ਦੀ ਸਾਫ਼ ਸਫਾਈ ਕਰਨ ਲਈ ਕੱਢਿਆ ਜਾਂਦਾ, ਤਾਂ ਕਿੰਨੇ ਕੁ ਸਿੰਘ ਇਹਨਾਂ ਨੂੰ ਕੱਢਦੇ ਆਇਆ ਤੇ ਇਹਨਾਂ ਨੂੰ ਕਦੇ ਵਰਤੋਂ ਵਿੱਚ ਲਿਆ ਕੇ ਵੀ ਦੇਖਣ ਦੀ ਕੋਸ਼ਿਸ਼ ਕੀਤੀ ਹੈ ਜੀ?
ਇਹ ਜਦੋਂ ਦਸਹਿਰਾ ਦੀਪਮਾਲਾ ਦੇ ਟਾਈਮ ਤਿਉਹਾਰ ਦੇ 4-5 ਦਿਨ ਪਹਿਲਾਂ ਜਦੋਂ ਪਾਠ ਦੀ ਦਸ ਜਦੋਂ ਵੀ ਬਾਣੀ ਦੇ ਪਾਠ ਦੀ ਆਰੰਭਤਾ ਹੁੰਦੀ, ਉਸ ਟਾਈਮ ਸਾਰੇ ਸ਼ਸਤਰਾਂ ਦੀ ਸਫਾਈ, ਸਾਂਭ ਸਫਾਈ ਹੁੰਦੀ ਹੈ ਜੀ।
ਜੀ ਜੀ।
ਹਾਂਜੀ।
ਸੋ ਇਹ ਸਾਡੇ ਨਾਲ ਭਾਈ ਗੁਰਮੀਤ ਸਿੰਘ ਜੀ ਜਿਹੜੇ ਆ ਮੌਜੂਦ ਸੀਗੇ, ਜਿਨ੍ਹਾਂ ਨੇ ਸ਼ਸਤਰਾਂ ਦੀ ਜਿਹੜੀ ਆ ਸਾਂਭ ਸੰਭਾਲ ਦੱਸਿਆ। ਅੱਛਾ, ਸ਼ਸਤਰਾਂ ਨੂੰ ਮਹਾਰਾਜ ਨੇ ਹਮੇਸ਼ਾ ਅੱਗੇ ਰੱਖਿਆ ਜਦੋਂ ਵੀ ਆਪਾਂ ਦਰਸ਼ਨ ਕਰਨ ਜਾਂਦੇ।
ਇਹ ਖਾਲਸੇ ਪੰਥ ਦੇ ਪੀਰ ਹੈ। ਮਹਾਰਾਜ ਨੇ ਕਿਹਾ, ਪ੍ਰਥਮ ਭਗਵਤੀ ਸਮਰ ਕਾ ਗੁਰੂ ਨਾਨਕ ਲਈ ਧਿਆਇ। ਖਾਲਸੇ ਪੰਥ ਦੇ ਸ਼ਸਤਰ ਪੀਰ ਹੈ ਔਰ ਗ੍ਰੰਥ ਸਾਹਿਬ ਗੁਰੂ ਹੈ।
ਜੀ।
ਜਿਸ ਤਰ੍ਹਾਂ ਇੱਥੇ ਕੜਾਹ ਪ੍ਰਸ਼ਾਦ ਦਾ ਭੋਗ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੱਗਦਾ ਹੈ, ਉਸ ਤਰ੍ਹਾਂ ਸ਼ਸਤਰਾਂ ਨੂੰ ਕੜਾਹ ਪ੍ਰਸ਼ਾਦ ਦਾ ਭੋਗ ਨਹੀਂ ਲੱਗਦਾ। ਸ਼ਸਤਰਾਂ ਨੂੰ ਤਿਲਕ ਦਿੱਤਾ ਜਾਂਦਾ, ਚੌਟੰਗਾ ਝਟਕਾਇਆ ਜਾਂਦਾ ਹੈ ਜੀ। ਜਦੋਂ ਇਹ ਬਾਣੀ ਦੇ ਪਾਠ ਦੀ ਆਰੰਭਤਾ ਹੁੰਦੀ ਹੈ, ਬਾਣੀ ਤੋਂ ਸਮਾਪਤੀ ਤੋਂ ਬਾਅਦ ਇੱਥੇ ਤਿਲਕ ਦਿੱਤੇ ਜਾਂਦੇ ਸ਼ਸਤਰਾਂ ਨੂੰ ਜੀ। ਚੌਟੰਗਾ ਝਟਕਾਉਣ ਤੋਂ ਬਾਅਦ ਸ਼ਸਤਰਾਂ ਨੂੰ ਸ਼ਾਂਤ ਕਰਨ ਵਾਸਤੇ, ਜਿਸ ਤਰ੍ਹਾਂ ਆਪਸ ਦੇ ਵਿੱਚ ਸਿੰਘਾਂ ਦੇ ਸ਼ਸਤਰ ਨਾ ਚਲੇ ਤਾਂ ਤਿਲਕ ਦਿੱਤਾ ਜਾਂਦਾ ਜਦੋਂ ਇਹ ਬਾਣੀ ਦਾ ਪਾਠ ਦੇ ਸਮਾਪਤੀ ਤੋਂ ਬਾਅਦ ਜੀ।
ਅੱਛਾ, ਜੇ ਮੰਨ ਲਓ ਸ਼ਸਤਰਾਂ ਨੂੰ ਤਿਲਕ ਨਹੀਂ ਦਿੰਦੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਆਪਸ ਸ਼ਸਤਰ ਕਿਉਂਕਿ ਖੂਨ ਮੰਗਦੇ ਜਾਂ ਇਸ ਤਰ੍ਹਾਂ ਦਾ ਕੁਛ।
ਹਾਂ, ਸ਼ਸਤਰ ਦੇ ਕੋਲ ਕੜਾਹ ਪ੍ਰਸ਼ਾਦ ਨਹੀਂ ਖਾਂਦਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਕੜਾਹ ਪ੍ਰਸ਼ਾਦ ਜੀ ਦਾ ਭੋਗ ਲੱਗਦਾ ਹੈ ਨਾ ਤਿੰਨ ਟਾਈਮ ਮਹਾਰਾਜ ਦੇ ਹਜ਼ੂਰੀ ਵਿੱਚ। ਸ਼ਸਤਰਾਂ ਨੂੰ ਸਿਰਫ ਭੋਗ ਕਿਰਪਾਨ ਭੇਟ ਦੀ ਕੀਤੀ ਜਾਂਦੀ ਕਿਰਪਾ ਕੜਾਹ ਪ੍ਰਸ਼ਾਦ ਨੂੰ, ਲੇਕਿਨ ਅਸਲ ਦੇ ਵਿੱਚ ਖਾਲੀ ਉਹਦਾ ਕਿਰਪਾ ਹੁੰਦੀ ਕੜਾਹ ਪ੍ਰਸ਼ਾਦ ਤੇ ਸ਼ਸਤਰ ਦੇ ਨਾਲ।
ਜੀ
ਜਿਸ ਤਰ੍ਹਾਂ ਅੰਮ੍ਰਿਤ ਦੇ ਵਿੱਚ ਜਦੋਂ ਆਪਾਂ ਖੰਡਾ ਖੜਕਾਉਂਦੇ ਦੇ ਤਾਂ ਅੰਮ੍ਰਿਤ ਤਿਆਰ ਹੁੰਦਾ, ਉਸ ਤਰ੍ਹਾਂ ਜੇ ਮਹਾਰਾਜ ਨੂੰ ਸ਼ਸਤਰਾਂ ਪੀਰ ਨੇ ਖਾਲਸੇ ਪੰਥ ਦੇ, ਔਰ ਸ਼ਸਤਰਾਂ ਨੂੰ ਸ਼ਾਂਤ ਕਰਨ ਵਾਸਤੇ ਚੌਟੰਗਾ ਜਦੋਂ ਵੀ ਬਾਣੀ ਦਾ ਪਾਠ ਦੇ ਸਮਾਪਤੀ ਦਾ ਤਿਲਕ ਦਿੱਤਾ ਜਾਂਦਾ ਹੈ ਜੀ।
ਜੀ, ਤਾਂ ਕਿ ਬਾਅਦ ਵਿੱਚ ਉਹ ਸ਼ਸਤਰ ਦੁਬਾਰਾ ਫਿਰ ਆਪਸ ਵਿੱਚ ਨਾ ਭਿੜਨ, ਆਪਸ ਵਿੱਚ ਨਿਹੰਗ ਸਿੰਘਾਂ ਦਾ ਕੋਈ ਮੁਕਾਬਲਾ ਨਾ ਹੋਵੇ।
ਨਹੀਂ, ਖਾਲਸੇ ਪੰਥ ਸ਼ਾਂਤਰਤਾ ਰਵੇ, ਇਕੱਤਰਤਾ, ਪ੍ਰੇਮ ਪਿਆਰ ਬਣਾਇਆ ਰਹੇ, ਮਤਲਬ ਡਰ ਖੌਫ ਨਾ ਰਹੇ ਸਿੰਘਾਂ ਦੇ ਵਿੱਚ, ਇਸ ਕਰਕੇ ਦਿੱਤਾ ਜਾਂਦਾ ਹੈ ਜੀ।
ਅੱਛਾ, ਜਿਸ ਤਰ੍ਹਾਂ ਸਿੰਘ ਵੀ ਜਿਹੜੇ ਆ ਉਹ ਮੱਥੇ ਤੇ ਤਿਲਕ ਲਗਾਉਂਦੇ ਨੇ, ਤਾਂ ਇਹ
ਉਹ ਸਵੇਰੇ 6:30 ਵਜੇ ਉਹ ਚੰਦਨ ਦਾ ਤਿਲਕ ਲੱਗਦਾ ਹੈ ਜੀ, ਸਵੇਰੇ 6:30 ਵਜੇ ਤਖਤ ਸਾਹਿਬ ਦੇ ਵਿੱਚ।
ਉਹਦਾ ਇਤਿਹਾਸ ਕੀ ਹੈ ਜੀ?
ਇਹ ਜਦੋਂ ਮਹਾਰਾਜ ਗੁਰਤਾ ਗੱਦੀ ਦੀ ਗ੍ਰੰਥ ਸਾਹਿਬ ਜੀ ਨੂੰ ਮਹਾਰਾਜ ਜੀ ਨੇ 5 ਪੈਸੇ, ਨਾਰੀਅਲ, ਬਤਾਸੇ, ਚੰਦਨ ਦਾ ਤਿਲਕ ਲਾਇਆ ਗਿਆ। ਇਹ ਮਰਿਆਦਾ ਤਖਤ ਸਾਹਿਬ ਦੇ ਵਿੱਚ ਅਜੇ ਵੀ ਚੱਲਦੇ ਆ ਰਹੀ ਹੈ, ਜਿਹੜਾ ਚੰਦਨ ਦਾ ਤਿਲਕ ਲਾਉਂਦੇ ਸੰਗਤਾਂ ਨੂੰ ਮੱਥੇ ਦੇ ਦਰਬਾਰ ਦੇ ਵਿੱਚ ਸਵੇਰੇ ਸੱਚਖੰਡ ਦੇ ਮਹਾਰਾਜ ਦੇ ਪ੍ਰਕਾਸ਼ਮਾਨ ਤੋਂ ਬਾਅਦ 6:30 ਵਜੇ।
ਜੀ, ਸੋ ਇਸ ਧੰਨਵਾਦ ਬਹੁਤ ਬਹੁਤ ਖਾਲਸਾ, ਤੁਹਾਡਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ, ਸੋ ਇਹ ਸਿੰਘ ਸਾਹਿਬ ਭਾਈ ਗੁਰਮੀਤ ਸਿੰਘ ਜੀ ਸਾਡੇ ਨਾਲ ਮੌਜੂਦ ਸੀਗੇ। ਸੋ ਇਹ ਅੰਦਰ ਦੇ ਦਰਸ਼ਨ ਆਪਾਂ ਤੁਹਾਨੂੰ ਕਰਵਾਏ ਹੈਗੇ ਆ। ਤਾਂ ਇੱਧਰ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਉਹਨਾਂ ਦਾ ਅੰਗੀਠਾ ਸਾਹਿਬ ਆ ਤੇ ਅੰਦਰ ਮਹਾਰਾਜ ਦਾ ਜਿਹੜਾ ਪ੍ਰਕਾਸ਼ ਕੀਤਾ ਹੋਇਆ। ਸੋ
ਇਹ ਸਥਾਨ ਹੈ ਜੀ ਭਾਈ ਜੀ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਪੰਜਾਂ ਪਿਆਰੇ ਦਾ ਸਥਾਨ ਹੈ। ਤਿੰਨ ਪਿਆਰੇ ਚਮਕੌਰ ਦੇ ਗੜੀ ਵਿੱਚ ਸ਼ਹੀਦ ਹੋਏ, ਦੋ ਗੁਰੂ ਮਹਾਰਾਜ ਜੀ ਦੇ ਨਾਲ ਆਏ। ਦੋਵਾਂ ਨੇ ਦਰਬਾਰ ਸਾਹਿਬ ਦੀ 8 ਸਾਲ ਦੀ ਸੇਵਾ ਕੀਤੀ। ਮਹਾਰਾਜ ਜੋਤੀ ਜੋਤ ਸਮਾਨ ਤੋਂ ਬਾਅਦ 8 ਸਾਲ ਦਰਬਾਰ ਸਾਹਿਬ ਦੀ ਸੇਵਾ ਕਰਨ ਤੋਂ ਬਾਅਦ ਆਪਣੇ ਮਰਜ਼ੀ ਦੇ ਨਾਲ ਦੋਵਾਂ ਨੇ ਸਰੀਰ ਛੱਡੇ। ਦੋਵਾਂ ਦੇ ਅੰਗੀਠੇ ਸਾਹਿਬ, ਦੋਵਾਂ ਦਾ ਸੰਸਕਾਰ ਇੱਥੇ ਹੋਇਆ, ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਦੀ। ਅੰਦਰ 300 ਸਾਲ ਪੁਰਾਤਨ ਸਰੂਪ ਨੇ ਭਾਈ ਦਇਆ ਸਿੰਘ, ਧਰਮ ਸਿੰਘ ਜੀ ਦੇ, ਹਸਤ ਲਿਖਤ ਸਰੂਪ ਨੇ ਮਹਾਰਾਜ ਜੀ ਦੇ।
ਅੱਛਾ ਜੀ।
ਹਾਂਜੀ।
ਸੋ ਹਸਤ ਲਿਖਤ ਜਿਹੜੇ ਸਰੂਪ ਅੰਦਰ ਪਏ ਹੋਏ ਨੇ, ਜਿਹੜੇ ਤਕਰੀਬਨ 300 ਸਾਲ ਪੁਰਾਣੇ ਸਰੂਪ ਨੇ। ਸੋ ਹੋਰ ਵੀ ਇਤਿਹਾਸ ਤੁਹਾਡੇ ਨਾਲ ਇੱਥੇ ਹੋਰ ਵੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦੇਖਦੇ ਰਹੋ pro punjab tv.